ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ। ਵਾਹਿਗੁਰੂ ਕਿਰਪਾ ਕਰੇ ਸਾਰਿਆਂ ਦੀ ਲੋਹੜੀ ਚੰਗੀ ਹੋਵੇ। ਅੱਜ ਭਰਾਵੋ ਆਪਾਂ ਸੌਲੀਆ ਤੇ ਸਲਾਹੀ ਪੱਤੀ ਦੇ ਦਰਵਾਜ਼ੇ ਜੋ ਕੰਮ ਕਰਵਾ ਰਹੇ ਹਾਂਗੇ। ਉਧਰ ਤਾਂ ਨਾਲੇ ਦੇ ਵਿੱਚ ਜਿਹੜਾ ਉੱਦੇ ਦਿਖਾਇਆ ਸੀ ਵੀ ਇੰਨਾ ਨਹੀਂ, ਉਹਦੇ 'ਚ ਤਾਂ ਚੰਦ ਚਾੜਤਾ ਕਿਸੇ ਨੇ। ਕਿਸੇ ਉਲਝੇਵਿਆਂ 'ਚ ਲਾ ਲਓ, ਕਿਸੇ ਦਿੱਕਤਾਂ ਦੇ ਵਿੱਚ ਲਾ ਲਓ, ਉਹਦੇ ਵਿੱਚ ਤਾਂ ਪਾਣੀ ਛੱਡਤਾ। ਪਾਣੀ ਛੱਡਣ ਕਰਕੇ ਸਾਰਾ ਕੰਮ ਕਰਿਆ ਬੇਕਾਰ ਹੋ ਗਿਆ। ਅੱਜ ਫਿਰ ਉਰੇ ਕੰਮ ਚਲਾਇਆ, 2, 4, 6 ਤੇ ਇੱਕ ਉਧਰ ਬਾਈ ਨਾਲਾ ਕੱਢਦੇ ਨੇਗੇ, ਸੱਤ ਕੁ ਬੰਦੇ ਨੇ ਇਹ ਬਾਈ ਆ ਕੰਮ ਨੂੰ ਦੱਬੀ ਫਿਰਦੇ ਨੇ। ਤਿਆਰੀ ਤੂਰੀ ਕਰੀ ਹੈ, ਤਿਆਰੀ ਕਰਕੇ ਸਾਰਾ ਸਿਸਟਮ ਕਰਿਆ ਆਪਾਂ ਨੇ, ਹਨਾ। ਐਦਾਂ ਦੀ ਗੱਲ ਨਹੀਂ ਵੀ ਮਾੜਾ ਕਰਿਆ, ਵਧੀਆ ਕਰਿਆ, ਚੰਗਾ ਕੰਮ ਕਰ ਰਹੇ ਨੇ। ਤੇ ਇਹ ਨਾਲਾ ਵੀ ਬਹੁਤ ਸਾਲ ਪੁਰਾਣਾ ਸੀਗਾ। ਮਨ ਦੇ ਵਿੱਚ ਸੋਚਿਆ ਵੀ ਇੱਕ ਮਿੰਟ ਆ ਬਾਈ, ਗੱਡੀ ਲੰਘਾਉਣਾ, ਇਹਨੂੰ ਗਾਲਾਂ ਦੇ। ਹੋਰ ਜੀ ਕੀ ਹਾਲ ਚਾਲ ਨੇ? ਅੱਛਾ, ਹਾਂ, ਮੁਸਤਾਕ। ਮੈਂ ਸੋਚਿਆ ਹੋਰ ਤੁਹਾਨੂੰ ਹੋਰ ਠੀਕ ਹੋ?
ਮਿਲੇ ਨਹੀਂ ਹੈਗੇ ਉਦੋਂ ਦੇ।
ਤੈਨੂੰ ਮੁਬਾਰਕਾਂ।
ਵਧੀਆ, ਹੋਰ ਸੁਣਾ ਕੀ ਹਾਲ ਹੈ?
ਵਧੀਆ ਵਧੀਆ। ਮੈਂ ਸੋਚਿਆ ਮੈਂ ਯਾਰ ਪਹਿਲਾਂ ਇੱਕ ਤੇਰੇ ਵਰਗਾ ਨਾ ਹਰਿਆਣੇ ਦੇ ਵਿੱਚ ਢਾਬੇ ਵਾਲਾ ਮੇਰਾ ਮਿੱਤਰ। ਮੈਂ ਆਖਿਆ ਮੈਂ ਯਾਰ ਉੱਥੋਂ ਆ ਗਿਆ, ਉਹ ਵੀ ਆ ਜਾਂਦੇ ਨੇ ਕਈ ਵਾਰੀ।
ਅੱਛਾ।
ਹਾਂ, ਹੋਰ ਸੁਣਾ ਫਿਰ ਕਿਵੇਂ ਆ? ਸੁੱਖ ਸਾਂਦ, ਰਾਜੀ ਖੁਸ਼ੀ? ਸਭ ਠੀਕ ਠਾਕ ਹੈ? ਘਰ ਪਰਿਵਾਰ ਵਧੀਆ ਠੀਕ ਠਾਕ ਹੈ?
ਠੀਕ ਠਾਕ।
ਗੇੜਾ ਮਾਰਨ ਆ ਗਏ, ਮਿਲਣ ਆ ਗਏ ਹੈਂ?
ਹਾਂ, ਹੁਣ ਸਿੰਮੂ ਨੂੰ ਮਿਲਣ ਆਇਆ ਹੈਗਾ ਘਰੇ?
ਹਾਂ, ਘਰੇ ਉਹ ਕੰਮ ਕਰ ਰਹੇ ਨੇਗੇ।
ਅੱਛਾ।
ਪਰ ਊਂ ਤਾਂ ਉਰੇ ਰਹਿੰਦੀ, ਉਹਦੀ ਮੰਮੀ ਵਰਗੇ ਤਾਂ ਆਪ ਉਧਰਲੇ ਘਰੇ ਕੰਮ ਕਰਦੇ ਨੇ।
ਕਿੱਥੇ ਰਹਿੰਦੇ ਹੋਰ ਕਿਹਨੇ ਪਹਿਲਾਂ ਹੀ ਮੁੜ ਗਏ?
ਆ ਜਾ ਨਾਲ ਲੱਗ, ਮੈਂ ਪਹਿਲੇ ਥਾਈ ਜਿਹੜੀ ਥਾਈ 'ਚ ਰਹਿੰਦੇ ਨੇ ਉਹ।
ਬਸ ਠੀਕ ਹੈ, ਮੈਂ ਜਾ ਕੇ ਆਉਣਾ।
ਆ ਉਰੇ ਨਾਲ ਹੀ। ਬਸ ਬਹੁਤ ਵਧੀਆ, ਆ ਜਾਓ, ਚਾਹ ਦੇ ਗੱਪੇ ਚੱਕ ਜਿਓ। ਤੇ ਇਹ ਬਹੁਤ ਪੁਰਾਣਾ ਇੱਕ ਦੋਸਤ, ਕਾਫੀ ਪੁਰਾਣਾ ਮਿੱਤਰ ਸੀਗਾ। ਮੈਂ ਉਹਦੀ ਸਿਆਣ ਲਿਆ ਵੀ ਕੌਣ ਕੀ ਕਿਵੇਂ ਆ, ਹਨਾ। ਤੇ ਆ ਬਈ ਨਾਲਾ ਬਣਾਉਣ ਲੱਗੇ ਹੋਏ ਆਂਗੇ, ਬਹੁਤ ਪੁਰਾਣਾ, ਇਹ 'ਚ ਵੀ ਗੰਦ ਸੀ ਇੱਕ। ਮੈਂ ਅੱਗੇ ਤੱਕ ਦਿਖਾਉਣਾ ਵੀ ਕਿੰਨਾ ਕੁ ਗੰਦ ਸੀ। ਇਹਦਾ ਖੋਟੂਆ ਕੱਢਣ ਲੱਗੇ ਹੋਇਆ। ਬਾਬਾ ਸੁੱਖ ਰੱਖੇ, ਕੰਮ ਵਧੀਆ ਕਰਵਾਵੇ, ਮਾੜਾ ਕੰਮ ਨਾ ਕਿਤੇ ਕਰਵਾਵੇ, ਤਸੱਲੀਆਂ ਕਰਾਉਂਦੇ ਜਾਈਏ। ਦੇਖਿਓ ਤੁਸੀਂ, ਬਜ਼ੁਰਗ ਬੈਠੇ ਨੇ, ਉਹਨਾਂ ਦੇ ਬੈਠਣ ਨੂੰ ਉੱਥੇ ਇੱਕ ਦੇਹਲੀ ਬਣਵਾਉਣੀ ਆ। ਆਹ ਦੇਖ, ਆਹ ਕੁਛ ਆ ਬਾਈ, ਇਹ ਚਾਲ ਬਣਾ ਕੇ ਜਾਊ। ਜੇ ਇਹ ਕੁਛ ਕਰੂਗਾ ਤਾਂ ਕੱਲ੍ਹ ਨੂੰ ਮਿਸਤਰੀ ਕੰਮ ਕਰੂਗਾ, ਜੇ ਕੋਈ ਇਹ ਚਾਲ ਬਣਾਊਗਾ ਤਾਂ ਕੰਮ ਕਰੂਗਾ ਕੋਈ ਨਾ ਕੁਛ। ਦੇਖ ਸਕਦੇ ਹੋ। ਫੋਨ ਆ ਗਿਆ ਸੀਗਾ ਵਿੱਚ, ਬਸ ਤੁਹਾਨੂੰ ਦਿਖਾ ਦਾਂ, ਬਾਹਲਾ ਲੰਮਾ ਟਾਈਮ ਨਹੀਂ ਤੁਹਾਡੇ ਨਾਲ ਲਾ ਸਕਦੇ ਦੋਸਤੋ ਐਤਕੀਂ। ਥੋੜ੍ਹਾ ਵਿੱਚ ਫੋਨ ਕੋਈ ਜ਼ਰੂਰੀ ਆ ਗਿਆ, ਉਹ ਕੱਟਣਾ ਪੈਣਾ। ਇਹ ਵੀ ਭਰਾਵੋ ਕਾਫੀ ਬਹੁਤ ਜ਼ਿਆਦਾ ਨਜਾਇਜ਼ ਗੰਦ ਸੀਗਾ। ਇਹ ਤੁਸੀਂ ਦੇਖ ਸਕਦੇ ਹੋ, ਇਹ ਇਕੱਲਾ ਉਰੇ ਇੱਥੇ ਆ ਕੇ ਨਹੀਂ ਰੁਕਦਾ ਇਹ।
ਹਲੇ ਵੀ ਉਹ ਕਹਿੰਦੇ ਨੇ, ਕਹਿੰਦੇ ਲੋਕ ਗਲੀਆਂ ਨਾਲੀਆਂ ਤੱਕਰ ਖੜ੍ਹੇ ਨੇ, ਸ਼ਾਇਦ ਸਹੀ ਹੈ ਗੱਲ ਯਾਰ। ਜਦੋਂ ਕੰਮ ਰਹਿੰਦੇ ਨੇ ਗਲੀਆਂ ਨਾਲੀਆਂ ਤੱਕਰ ਖੜ੍ਹਨਾ ਪਊ, ਜਦੋਂ ਕੰਮ ਹੋਏ ਹੀ ਨਹੀਂ ਹੋਏ ਹੈਗੇ। ਹਰੇਕ ਸਰਪੰਚ ਆਪਦਾ ਜ਼ੋਰ ਲਾ ਕੇ ਮੇਰੇ ਵਰਗਾ ਵਿਚਾਰਾ ਬਣਾ ਕੇ ਜਾਂਦਾ, ਮੈਂ ਵੀ ਆਪਦਾ ਜ਼ੋਰ ਲਾਉਣਾ, ਅੱਗੇ ਜਾ ਕੇ ਫਿਰ ਕਿਤੇ ਨਾ ਕਿਤੇ ਕੰਮ ਰੁਕ ਜਾਂਦੇ ਨੇ। ਆਹ ਦੇਖੋ ਭਰਾਵੋ, ਆਹ ਨਾਲਾ ਜਾਂਦਾ ਅੰਦਰ ਦੀ, ਬਹੁਤ ਦੂਰ ਤੱਕਰ ਜਾਂਦਾ, ਪਤਾ ਨਹੀਂ ਕਿੱਧਰ ਨੂੰ ਕੀ ਕਿਵੇਂ, ਸਾਰਾ ਗੰਦ ਕੱਢਣਾ ਪਿੰਡ ਦਾ, ਠੀਕ ਹੈ। ਤੇ ਆਹ ਦੇਖ ਲਓ ਬਾਈ, ਹੁਣ ਇੱਥੇ ਕੀ ਕੱਢੂਗਾ ਤੁਹਾਨੂੰ ਵੀ ਪਤਾ ਹੀ ਹੈ। ਇਹ ਵੀ ਨਾਲਾ ਆਉਂਦਾ ਅੰਦਰ ਦੀ, ਜਗ੍ਹਾ ਨਹੀਂ ਹੈਗੀ ਇਹਦੇ ਆਲੇ ਦੁਆਲੇ, ਪਹਿਲਾਂ ਦੀ ਕੋਈ ਦਿੱਕਤਾਂ ਨੇ। ਦੇਖੋ ਕਿਵੇਂ ਇਹਦਾ ਕੀ ਹੱਲ ਕਰਾਂਗੇ, ਇਹ ਵੀ ਸਮਾਂ ਦੱਸੂਗਾ ਸਾਨੂੰ। ਦੇਖ ਲਓ ਭਰਾਵੋ, ਇਹ ਸਾਰਾ ਖੋਟੂਆ ਕੱਢਣਾ। ਦੱਸੋ ਦੋਸਤੋ ਵੀ ਠੀਕ ਕਰ ਰਹੇ ਹਾਂਗੇ ਯਾਰ, ਜਾਂ ਵੀ ਵਧੀਆ ਕਰ ਰਹੇ ਹਾਂ ਕੰਮ, ਤਾਂ ਲਾਈਕ ਕਰੋ ਜੇ ਕੰਮ ਕਰ ਰਹੇ ਹਾਂਗੇ ਚੰਗਾ, ਪਿੰਡ ਦਾ ਗੰਦ ਕੱਢ ਰਹੇ ਹਾਂਗੇ। ਸੌਲੀਆ ਤੇ ਸਲਾਈ ਪੱਤੀ ਦਾ ਦਰਵਾਜ਼ਾ ਪਿੰਡ ਬਹਾਦਰਪੁਰ ਦਾ, ਠੀਕ ਹੈ। ਤੇ ਆਹ ਸਾਰਾ ਕੱਢ ਕੇ ਬਾਈ ਉਰੇ ਤੱਕ ਚਾਲ ਬਣਾ ਕੇ ਜਾਊ, ਤਾਂ ਫਿਰ ਕੱਲ੍ਹ ਨੂੰ ਕੰਮ ਚੱਲੂਗਾ ਉਰੇ। ਸੱਤ ਅੱਠ ਬੰਦੇ ਹੋ ਗਏ ਹੁਣ, ਨਿੱਬੜ ਘੱਟ ਤਾਂ ਰਿਹਾ ਜਾਂ ਵੱਧ ਰਿਹਾ, ਇਹਦੇ ਕਰਕੇ ਆ ਵੀ ਦਿੱਕਤਾਂ ਨੇ ਮੂਹਰੇ। ਟੁੱਲੂ ਪੰਪ ਇਹ ਬੰਦਿਆਂ ਨੇ ਸੇਵਾ ਕਰੀ ਹੈ, ਮਤਲਬ ਵਿਹੜੇ ਵਾਲੇ ਨਾਲ ਦਿਆਂ ਲੱਗ ਲਗਾ ਕੇ ਸਾਰਿਆਂ ਨੇ ਟੁੱਲੂ ਪੰਪ ਲਾ ਕੇ ਪਾਈਪ ਉਰੇ ਤੱਕ ਠੋਕੀ ਹੈ ਨਾ, ਮਦਦ ਕਰੀ। ਇਕੱਲਾ ਕਹਿਰਾ ਬੰਦਾ ਕੁਛ ਨਹੀਂ ਕਰ ਸਕਦਾ ਹੁੰਦਾ, ਜੇ ਬੰਦਾ ਕੋਈ ਹੈਲਪ ਕਰੇ ਫੇਰ ਹੀ ਕੋਈ ਕੰਮ ਕਰਦਾ ਹੁੰਦਾ ਬੰਦਾ। ਪਰ ਜਿਹੜਾ ਪਹਿਲਾਂ ਨਾਲਾ ਬਣਾਇਆ ਤੇ ਉੱਧਰ ਸਾਰਾ ਪਾਣੀ ਛੱਡਤਾ, ਸਿਰਫ ਇਹ ਬਦੌਲਤ ਵੀ ਹਾਂ ਪਾਣੀ ਕੰਨਿਓ ਦਿੱਕਤ ਜ਼ਰੂਰ ਆਉਂਦੀ ਤੀ ਲੋਕਾਂ ਦੇ ਘਰਾਂ ਮੂਹਰੇ ਪਾਣੀ ਦੀ, ਪਰ ਉਹਦੀ ਬਜਾਏ ਇੱਥੇ ਜਿਵੇਂ ਟੁੱਲੂ ਪੰਪ ਉਰੇ ਇਹਨਾਂ ਨੇ ਲਾਇਆ, ਟੁੱਲੂ ਪੰਪ ਵੀ ਲਾਇਆ ਜਾ ਸਕਦਾ ਸੀ, ਹੈ ਨਾ। ਤੇ ਇਹਨਾਂ ਨੇ ਜਿਹੜੀ ਚੀਜ਼ ਮੰਗੀ ਇਹਨਾਂ ਨੂੰ ਸਾਰਾ ਸਮਾਨ ਦਿੱਤਾ, ਇਹਨਾਂ ਨੇ ਆਪ ਆਪ ਆਪਦਾ ਜ਼ੋਰ ਲਾਇਆ। ਇਕੱਲਾ ਬਾਬੇ ਦੇ ਤਵੀਤਾਂ ਵਾਲੀ ਗੱਲ ਨਹੀਂ ਇਹਨਾਂ ਨੇ ਰੱਖੀ ਹੈਗੀ, ਆਪ ਵੀ ਬਹੁਤ ਜ਼ਿਆਦਾ ਹਿੰਮਤ ਕਰੀ ਹੈ। ਇਹੋ ਜਿਹੀ ਗੱਲ ਨਹੀਂ ਵੀ ਹਿੰਮਤ ਨਹੀਂ ਕਰੀ ਹੈਗੀ, ਪਰ ਜਿਹੜਾ ਇਹ ਗੰਦ ਹੈ ਇਹ ਕੱਢਣਾ ਵੀ ਜ਼ਰੂਰੀ ਸੀ ਕਿਤੇ ਨਾ ਕਿਤੇ। ਤੇ ਇਹ ਤਾਂ ਹੁਣ ਆਹ ਵੀ ਪਰਲੇ ਪਾਸੇ ਹੁਣ ਇੱਥੇ ਨਾਲਾ ਕੀ ਬਣੂਗਾ, ਇਹ ਵੀ ਉਹਦੇ ਉੱਪਰ ਜਮਾਂ, ਉਹਦੇ ਉੱਪਰ ਕੰਧ ਧਰੀ ਪਈ ਹੈ, ਕੀ ਕਰੂ ਬੰਦਾ? ਇਹ ਤਾਂ ਮਤਲਬ ਵੀ ਕਿਤੇ ਵੀ ਹੈ, ਕੋਈ ਵੀ ਬੰਦਾ ਸਮਝਦਾ ਤਾਂ ਬੰਦੇ ਨੂੰ ਸਮਝ ਚਾਹੀਦੀ। ਮੈਂ ਤਾਂ ਇਹ ਗੱਲ ਕਹਿਣਾ ਵੀ ਜੇ ਕੋਈ ਬੰਦਾ ਜਗ੍ਹਾ ਬਣਾਉਂਦਾ, ਆਪਦੀ ਬਣਾਉਂਦਾ, ਖਾਸ ਕਰਕੇ ਨਾਲੇ ਦੇ ਲਵੇ ਲਾ ਲਓ, ਕਿਤੇ ਵੀ ਲਾ ਲਓ, ਤਾਂ ਉਹਨਾਂ ਉਹਨਾਂ ਜਗ੍ਹਾ ਛੱਡ ਦੇਣੀ ਚਾਹੀਦੀ ਹੈ, ਨਾਲੇ ਵਾਲੀ ਨਿਉ ਤਾਂ ਛੱਡਣੀ ਚਾਹੀਦੀ ਹੈ। ਨਾਲਾ ਬੰਦਾ ਕੱਢੂ ਕਿਵੇਂ, ਕੀ ਕਰੂ ਬੰਦਾ? ਇਹ ਦਿੱਕਤਾਂ ਨੇ, ਬਹੁਤ ਦਿੱਕਤਾਂ ਆਉਂਦੀਆਂ ਨੇ ਭਾਰੀ। ਹੁਣ ਇਹਦੇ ਉਰਲੇ ਪਾਸੇ ਜਗ੍ਹਾ ਪੈ ਜੇ ਤਾਂ ਵੀ ਦਿੱਕਤ ਆਊਗੀ। ਕਿਸੇ ਵੀ ਪਿੰਡ ਦੇ ਵਿੱਚ ਜੇ ਕੋਈ ਬੰਦਾ ਨਾ, ਤਾਂ ਬੇਨਤੀ ਹੈ ਭਰਾਵੋ, ਆਲੇ ਦੁਆਲੇ ਜਗ੍ਹਾ ਜ਼ਰੂਰ ਛੱਡਿਆ ਕਰੋ। ਜੇ ਨਾਲ ਦੇ ਆਲੇ ਦੁਆਲੇ ਜਗ੍ਹਾ ਛੱਡੀ ਹੋ, ਜਿਵੇਂ ਬਾਈ ਕੱਢਦਾ, ਬਾਈ ਨੂੰ ਕੱਢਣ ਵਾਲੇ ਨੂੰ ਬਹੁਤ ਠੀਕ ਰਹੂਗਾ ਨਾ, ਕੋਈ ਦਿੱਕਤ ਨਹੀਂ ਲੱਗੂਗੀ। ਨਹੀਂ ਜੀ ਕਾਫੀ ਜ਼ਿਆਦਾ ਭਾਰੀ ਦਿੱਕਤਾਂ ਆਉਣਗੀਆਂ ਹੀ ਆਉਣਗੀਆਂ, ਕਿੱਧਰੋਂ ਵੀ ਆਉਣ ਪਰ ਦਿੱਕਤਾਂ ਆਉਣਗੀਆਂ। ਇਹ ਗੱਲ ਆ ਭਰਾਵੋ ਵੀ ਫੇਰ ਹੀ ਪਿੰਡ ਦਾ ਸਰਪੰਚ ਕੁਛ ਕਰ ਸਕੂਗਾ ਯਾਰ, ਹਨਾ, ਜੇ ਪਬਲਿਕ ਸਾਥ ਦੇਊਗੀ। ਅੱਜ ਉਹ ਨਾਲਾ ਉੱਧਰਲਾ ਬਣ ਕੇ ਕਿਤੇ ਨਾ ਕਿਤੇ ਕੰਪਲੀਟ ਹੋ ਗਿਆ ਹੋਣਾ ਹੁੰਦਾ। ਬਾਈ ਉਹਦੇ ਤੁਹਾਨੂੰ ਦਿਖਾਇਆ ਸੀ ਪਹਿਲੇ ਲਾਈਵ ਦੇ ਵਿੱਚ ਕਿੰਨਾ ਡੂੰਘਾ ਖੜ੍ਹਾ ਸੀ ਉਹਦੇ ਵਿੱਚ ਨਾਲੇ 'ਚ। ਇਹਦੀ ਸਾਰੀ ਮਿਹਨਤ, ਇਹ ਮੁੰਡੇ ਦੀ ਕੱਢੀ ਸਾਰੀ ਮਿਹਨਤ ਬੇਕਾਰ ਹੋ ਗਈ।
ਇਹ ਬੰਦੇ ਦੀ ਜਿੰਨੀ ਮਿਹਨਤ ਹੈ, ਸਾਰੀ ਦੀ ਸਾਰੀ ਬੇਕਾਰ ਹੋ ਗਈ। ਮੈਂ ਤਾਂ ਬੇਕਾਰ ਮੰਨੂਗਾ ਉੱਧਰ ਮਿਹਨਤ ਕਰੀ ਹੋਈ ਹੈ ਜਿਹੜੀ, ਠੀਕ ਹੈ। ਤੇ ਇਹ ਬਾਈ ਦੇ ਕੰਮ ਨੂੰ ਵੀ ਸਲਾਮ ਆ। ਤੇ ਮੇਰੇ ਵੱਲੋਂ ਤਾਂ ਬਾਈ ਇਹਨੂੰ ਲਾਈਕ ਹੈ 100 100, ਔਰ ਤੁਸੀਂ ਵੀ ਕਰ ਦਿਓ ਲਾਈਕ, ਹਨਾ। 2 ਮਿੰਟਾਂ ਦੇ ਵਿੱਚ ਭਰਾਵਾ ਗੱਲ ਖਤਮ ਕਰਨ ਲੱਗਿਆ। ਕੋਈ ਐਮਰਜੈਂਸੀ ਫੋਨ ਆਇਆ ਸੀ ਮੇਰੇ ਮੈਂਬਰ ਦਾ। ਸੌਲੀਆ ਤੇ ਸਲਾਈ ਪੱਤੀ ਦਰਵਾਜ਼ਾ ਬਹਾਦਰਪੁਰ ਦਾ ਤੇ ਪਿੰਡ ਦਾ ਮੇਨ ਨਾਲੀ ਮੰਨ ਲਈਏ, ਕਾਫੀ ਜ਼ਿਆਦਾ ਇੱਧਰੋਂ ਦਿੱਕਤ ਆ ਰਹੀ ਸੀ, ਗੰਦਗੀ ਇੰਨੀ ਕੁ ਜ਼ਿਆਦਾ ਤੇ ਜਿੰਨੀ ਵੀ ਕਹਿ ਦਈਏ। ਪਹਿਲਾਂ ਆਉਣ ਸਾਰ ਜਦੋਂ ਆਪਣੀ ਸਰਪੰਚੀ ਆਈ ਤੇ ਆਪਾਂ ਨੇ ਇਹਨੂੰ ਸਾਰੇ ਨੂੰ ਸਾਫ਼ ਕਰਵਾਤਾ ਸੀ, ਪਰ ਫਿਰ ਵੀ ਕਿਤੇ ਨਾ ਕਿਤੇ ਨਾਲਾ ਕੱਢਣ ਤੋਂ ਬਿਨਾਂ ਇਹਦਾ ਕੋਈ ਵੀ ਹੱਲ ਨਹੀਂ ਹੈਗਾ। ਇਹਦਾ ਕੋਈ ਵੀ ਹੱਲ ਹੈ ਹੀ ਨਹੀਂ, 1% ਵੀ ਇਹਦਾ ਹੱਲ। ਇਹਦਾ ਹੱਲ ਇਹੀ ਹੈ ਵੀ ਇਹ ਨਾਲਾ ਬਣ ਜਾਵੇ, ਠੀਕ ਹੈ ਨਾ। ਪਿੱਛੋਂ ਜਿੱਥੇ ਉਹ ਬਾਬੇ ਕੰਮ ਕਰਦੇ ਨੇ, ਉੱਥੇ ਨਾਲਾ ਬਣਾਉਣ ਦਾ ਕੀ ਕਰਨਾ, ਇਕੱਲਾ ਨਾਲਾ ਨਹੀਂ ਬਣਾਉਣਾ, ਉਹਨਾਂ ਦੇ ਬੈਠਣ ਨੂੰ, ਜਿਵੇਂ ਇੱਧਰ ਬੈਠੇ ਨੇ ਸਿਆਣੇ ਬੰਦੇ, ਉੱਥੇ ਬੈਠਣ ਨੂੰ ਦੇਹਲੀ ਜ਼ਰੂਰ ਬਣਵਾਉਣੀ ਹੈ ਇਹਨਾਂ ਦੇ ਖਾਤਰ, ਤੇ ਕਿਉਂਕਿ ਤਾਂ ਜੋ ਸਿਆਣੇ ਬੰਦੇ ਬੈਠ ਸਕਿਆ ਕਰਨ। ਆ ਸਾਡੇ ਦਰਵਾਜ਼ੇ ਤੇ ਸਾਡੇ ਕਾਲੇ ਸਰਪੰਚ ਨੇ ਜਿਹੜਾ ਸਾਬਕਾ, ਉਹਨੇ ਕੋਟੂਏ ਕੱਢੇ ਹੋਏ ਨੇ। ਬਹੁਤ ਸੋਹਣਾ ਬਣਾਇਆ ਹੋਇਆ ਬਹਾਦਰਪੁਰ ਦਾ ਦਰਵਾਜ਼ਾ। ਸਾਡੇ ਸਾਬਕਾ sarpanch ਸਾਹਿਬ ਕਾਲਾ ਸਿੰਘ ਨੇ ਬਹੁਤ ਵਧੀਆ ਦਰਵਾਜ਼ਾ ਬਣਾਇਆ। ਤੇ ਹੁਣ ਜਿਹੜੇ ਮਾੜੀਆਂ ਮੋਟੀਆਂ ਕਸਰਾਂ ਰਹਿੰਦੀਆਂ ਨੇ, ਉਹ ਅਸੀਂ ਨੇ ਕੱਢਣੀਆਂ ਨੇ, ਕੱਢਾਂਗੇ, ਬਾਬਾ ਸੁੱਖ ਰੱਖੇ, ਐਂ ਦੱਬਾਂਗੇ। ਅੱਗੋਂ ਜਾ ਕੇ ਦੁਬਾਰੇ ਫੇਰ ਦਿਖਾਉਣਾ, ਫਿਰ ਕੱਟਦੇ ਹਾਂ ਆਪਾਂ ਵੀ ਕਿੱਧਰ ਨੂੰ ਕਿਹੜੇ ਰਾਹ ਨੂੰ ਕਿਵੇਂ ਜਾਂਦਾ ਕੰਮ। ਘੱਟੋ ਘੱਟ ਕਾਫੀ 5 ਸਿਰ ਦੇ ਆ ਗਏ। ਡੂੰਘਾ ਬਹੁਤ ਜ਼ਿਆਦਾ ਸੀ ਉਰੇ, ਕਿਉਂਕਿ ਅੰਦਰੋਂ ਪਾਣੀ ਆਉਂਦਾ। ਤੇ ਅੱਗੇ ਟੁੱਲੂ ਪੰਪ ਦਿਖਾ ਕੇ ਆਉਣਾ ਤੁਹਾਨੂੰ ਮੈਂ। ਆ ਪੁਰਾਣੀ ਇੱਟ, ਇਹਦੀ ਰੋੜੀ ਕੁੱਟੀ ਜਾਂਦੇ ਥੱਲੇ, ਰੋੜੀ ਕੁੱਟ ਕੇ ਪਾ ਕੇ ਫਰਸ਼ ਵਧੀਆ ਬਣ ਜੇ ਇਹਦਾ ਤਾਂ ਜੋ। ਹੈਂ? ਲਿਆਓ, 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 ਵਧੀਆ, ਵਧੀਆ, ਵਧੀਆ ਕੰਮ ਆ, ਲਿਆਓ ਮੋਟਰ, ਹਨਾ। ਸਾਂਝਾ ਕੰਮ ਫੇਰ ਹੀ ਚੱਲਦਾ ਹੁੰਦਾ ਰਲ ਮਿਲ ਕੇ। ਆ ਉਰੇ ਨੱਕਾ ਲਾਇਆ, ਉਰੇ ਟੁੱਲੂ ਪੰਪ ਧਰਿਆ ਹੋਇਆ ਹੈਗਾ ਤੇ ਪਾਣੀ ਕੱਢੀ ਜਾਂਦੇ ਨਾਲ ਦੀ ਨਾਲ, ਕੋਈ ਦਿੱਕਤ ਨਹੀਂ ਆਉਂਦੀ। ਜਦੋਂ ਭਰ ਜੂ ਸਾਰਾ ਪਾਣੀ ਨਿਕਲ ਜਾਇਆ ਕਰੂਗਾ। ਤੇ
ਹੌਦੀ ਬਣਦੇ ਸਰੀਆ ਲਾ ਕੇ, ਹਨਾ।
ਤੇ ਬਸ ਸਹੀ ਚੱਲ ਰਿਹਾ ਜਿਵੇਂ ਵੀ ਹੈ ਨਾ, ਮਹਾਰਾਜ ਦੀ ਕਿਰਪਾ ਦੇ ਨਾਲ ਵਧੀਆ ਸਾਥ ਦੇ ਰਹੀ ਹੈ ਪਬਲਿਕ ਇੱਥੇ। ਐਦਾਂ ਹੀ ਸਾਰਿਆਂ ਦਾ ਸਾਥ ਦੇਣਾ ਚਾਹੀਦਾ, ਜੇ ਸਾਥ ਦੇਵਾਂਗੇ ਨਾ ਤਾਂਹੀਓ ਕੰਮ ਵਧੀਆ ਠੀਕ ਠਾਕ ਹੋਊਗਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ। ਥੋੜ੍ਹਾ ਟਾਈਮ ਲਾਈਵ ਹੋਇਆ ਗਿਆ, ਗੱਲਾਂ ਕੰਮ ਬਹੁਤ ਜ਼ਿਆਦਾ ਸੀਗਾ, ਪਰ ਉਹ ਆਉਂਦਾ ਬਾਬਾ ਉਧਰੋਂ ਛੱਡੀ ਗੋਭੀ ਲੋ। ਇਹ ਦਰਵਾਜ਼ਾ ਸਾਡਾ ਬਹੁਤ ਸੋਹਣਾ ਬਣਿਆ ਹੋਇਆ ਹੈਗਾ। ਪਰਵਿੰਦਰ ਸਿੰਘ ਢੀਂਡਸਾ, ਅਮਨਵੀਰ ਸੈਰੀ, ਕਾਲਾ ਸਿੰਘ sarpanch, ਸਮੂਹ ਗ੍ਰਾਮ ਪੰਚਾਇਤ ਬਹਾਦਰਪੁਰ, ਭਾਈ ਗੋਬਿੰਦ ਸਿੰਘ ਲੌਂਗੋਵਾਲ, ਸਾਰਿਆਂ ਦੀ ਮਦਦ ਦੇ ਸਦਕਾ ਬਣਿਆ ਹੋਇਆ ਇਹ ਦਰਵਾਜ਼ਾ। ਬਰੋਟਾ ਵਧੀਆ, ਬਹੁਤ ਸੋਹਣਾ, ਪੁਰਾਣਾ ਬੋਹੜ ਹੈ ਜਿਹੜਾ ਨਾ ਇਹ ਬਣਿਆ ਹੋਇਆ ਹੈਗਾ।
ਕੰਮ ਉਰੇ ਮਾਰੋ ਮਾਰ ਚੱਲ ਰਿਹਾ। ਕੱਲ੍ਹ ਨੂੰ ਭਰਾਵੋ ਹੋਰ ਕਾਫੀ ਗੱਲਾਂ ਨੇਗੀਆਂ, ਤੁਹਾਡੇ ਧਿਆਨ ਦੇ ਵਿੱਚ ਲਿਆਉਂਗਾ। ਬਹੁਤ ਅਸਲ 'ਚ ਨਾ ਮੈਂ ਕੋਈ ਗੱਲਾਂ ਅੱਜ ਬੋਲ ਨਹੀਂ ਰਿਹਾ ਉਹ ਨਾਲੇ ਨੂੰ ਲੈ ਕੇ, ਉਹ 'ਤੇ ਮੈਂ ਥੋੜ੍ਹੀ ਜਿਹੀ ਸਟੱਡੀ ਕਰ ਰਿਹਾ, ਹੋਰ ਪੂਰੀ ਗੌਰ ਕਰੂੰ ਉਹਦੇ ਉੱਪਰ, ਫੇਰ ਗੱਲਾਂ ਬੋਲੂੰਗਾ। ਹੋ ਸਕਦਾ ਕਈ ਵਾਰੀ ਆਪਾਂ ਕਿਤੇ ਗਲਤੀ ਕਰ ਬੈਠੀਏ, ਉਹ ਫਿਰ ਠੀਕ ਨਹੀਂ ਹੁੰਦੀ ਗੱਲਬਾਤ। ਇਹਦੇ ਕਰਕੇ ਬਸ ਬੇਨਤੀ ਹੈ, ਮੈਂ ਕੱਲ੍ਹ ਨੂੰ ਕਰੂੰਗਾ ਗੱਲਾਂ ਤੁਹਾਡੇ ਨਾਲ ਖਾਸੀਆਂ ਸਾਂਝੀਆਂ। ਇੱਟ ਦੇਖ ਲਓ ਬਾਈ, ਕਿਤੇ ਮਾੜੀ ਮੂੜੀ ਤਾਂ ਨਹੀਂ, ਦੇਖੋ ਬੱਗੀ ਚਿੱਟੀ ਇੱਟ ਹੈਗੀ ਆ ਨਾ, ਜਿਹੇ ਜਿਹੀ ਆਪਾਂ ਕੋਠੀਆਂ 'ਚ ਲਾਉਣੇ ਆ, ਐਨ ਕਰੜੀ। ਉਹ ਸੀਮੈਂਟ ਦੇਖ ਲਓ ਮੇਰਾ ਕਿਹੜਾ, ਮੈਂ ਤਾਂ ਬੋਲਦਾ ਹੀ ਨਹੀਂ, ਫਿਰ ਬੋਲਿਆ ਨਹੀਂ ਜਾਂਦਾ। ਅਲਟਰਾਟੈਕ, ਮੈਂ ਅਰਲਾਟੈਕ, ਅਲਟਰਾਟੈਕ ਆ ਅਸਲ 'ਚ, ਅਲਟਰਾਟੈਕ ਸੀਮੈਂਟ ਯੂਜ਼ ਕਰਦੇ ਆਪਾਂ। ਉਰੇ ਨਾ ਕਬੂਤਰਾਂ ਦੇ ਘਰ ਨੇ, ਇਹ 'ਤੇ ਵੀ ਪਲਸਤਰ ਕਰਾਊਂ ਮੈਂ ਸਾਰੇ ਤੇ। ਹੁਣ ਇਹ ਕਬੂਤਰਾਂ ਦੇ ਘਰ ਉਰੇ ਹੋਰ ਬਣਾਵਾਂਗੇ ਆਪਾਂ, ਵਧੀਆ ਘਰ ਬਣਾਵਾਂਗੇ ਹੋਰ ਇੱਥੇ, ਵਧੀਆ ਘਰ ਬਣਾਵਾਂਗੇ ਇੱਥੇ ਇਹਨਾਂ ਦੇ ਕਬੂਤਰਾਂ ਦੇ ਰਹਿਣ ਦੇ ਖਾਤਰ। ਦਰਵਾਜ਼ਾ ਵੈਸੇ ਐਨ ਖੱਬੀ ਖਾਨ ਬਣਿਆ ਹੋਇਆ, ਇਹੋ ਜਿਹੀ ਗੱਲ ਨਹੀਂ, ਤਸੱਲੀ ਵਾਲਾ ਦਰਵਾਜ਼ਾ ਸਾਡਾ ਜਿਹੜਾ ਪਿੰਡ ਦਾ ਬਣਿਆ ਹੋਇਆ। ਹੁਣ ਨਾ ਉਧਰ ਪੁਲੀ ਆ ਇੱਕ, ਪੁਲੀ ਉੱਚੀ ਬਣ ਗਈ, ਉਧਰੋਂ ਥੋੜ੍ਹੀ ਜਿਹੀ ਕਹਿੰਦੇ ਨੀਵੀਂ ਕਰਨੀ ਆ, ਉਹਨੂੰ ਸੈੱਟ ਕਰਨ ਜਾ ਰਹੇ ਆ, ਉਧਰ ਜਾਵਾਂਗੇ ਉਹਨੂੰ ਸੈੱਟ ਕਰਨ। ਤੁਹਾਡੇ ਸਾਰਿਆਂ ਦੇ ਘਰਾਂ 'ਚ ਕੰਮ ਚੱਲ ਰਿਹਾ, ਵਧੀਆ ਠੀਕ ਠਾਕ ਚੱਲ ਰਿਹਾ? ਤੁਹਾਡੇ ਪਿੰਡਾਂ, ਸੌਰੀ ਘਰਾਂ 'ਚ ਕਹਿ ਗਿਆ, ਪਿੰਡਾਂ ਦੇ ਵਿੱਚ ਕੰਮ ਚੱਲਦਾ? ਜ਼ਰੂਰ ਧਿਆਨ ਦੇ ਵਿੱਚ ਲਿਆਇਓ ਵੀ ਕਿੱਦਾਂ ਕੀ ਕਿਵੇਂ ਕੰਮ ਤੁਹਾਡੇ ਪਿੰਡ ਦੇ ਵਿੱਚ ਚੱਲ ਰਿਹਾ, ਜਾਂ ਦੱਸੋ ਦੋਸਤੋ। ਠੀਕ ਹੈ ਦੋਸਤੋ, ਵੀਡੀਓ ਨੂੰ ਪਿਆਰ ਦਿਓ, ਸ਼ੇਅਰ ਕਰਿਓ। ਤਸਵੀਰਾਂ ਦੇਖ ਲਓ ਬਾਬਾ ਜੀ ਦੀਆਂ, ਬਹੁਤ ਵਧੀਆ ਦਰਵਾਜ਼ਾ ਬਣਾਇਆ ਸੰਤ ਬਾਬਾ ਅਤਰ ਸਿੰਘ ਜੀ। ਮੋਟਰ ਨਵੀਂ ਲੈਣ ਚੱਲ ਪਏ, ਮੋਟਰ ਨਵੀਂ ਪਾਉਣਗੇ ਬਾਬੇ ਦੀ ਕਿਰਪਾ ਨਾਲ। ਸਾਂਝੀ ਮੋਟਰ ਤੀ, ਮੋਟਰ ਖਰਾਬ ਹੋ ਗਈ ਸੀ, ਉਹ ਮੋਟਰ ਨਵੀਂ ਪਾਉਣ ਚੱਲੇ ਨੇ ਹੁਣ। ਇੱਕ ਮਿੰਟ, ਮੇਰੇ ਜਿਹੜੇ ਦੋਸਤ ਦਾ ਫੋਨ ਲਾਇਆ ਤੇ ਉਹਨੂੰ ਫੋਨ ਲਾ ਕੇ ਪੁੱਛਦਾ ਵੀ ਕੀ ਕਹਿੰਦਾ। ਉਦੋਂ ਬਾਅਦ ਦੇ ਵਿੱਚ ਜੇ ਸਰ ਗਿਆ ਤਾਂ ਚਾਰ ਗੱਲਾਂ ਹੋਰ ਕਰਾਂਗੇ ਸਾਂਝੀਆਂ। ਕਾਲੇ ਨੂੰ ਫੋਨ ਲਾਈਂ ਮਾੜਾ ਜਿਹਾ, ਉਹਦਾ ਫੋਨ ਆਇਆ ਤੇ ਮੈਂ ਕੱਟਤਾ। ਕਾਲੇ ਨੂੰ।
ਮੇਰੇ ਕੋਲ ਫੋਨ ਨਹੀਂ।
ਤਾਇਆ ਦੇਈਂ ਫੋਨ ਤੇਰਾ। ਹੈਂ? ਤੇਰਾ ਮੋਬਾਈਲ ਦੇਈਂ।
ਬੋਲੀਂ ਨੰਬਰ।
9779645445।
97
96 45445। 445। ਤੇ ਮੇਰੀ ਗੱਲ ਬਸ ਆਹੀ ਗੱਲ ਕਰਾ ਦੇ। ਤਾਇਆ, ਜਿਵੇਂ ਬੈਠਣ ਨੂੰ ਆਇਆ ਮੈਂ ਉਧਰ, ਬੈਠਣ ਨੂੰ ਦੇਹਲੀ ਬਣਾ ਦਾਂਗੇ।
ਉਧਰ ਤਾਂ ਜ਼ਰੂਰੀ ਗੱਲ ਹੈ,
ਪੱਕਾ। ਸੋਹਣਾ ਐਨ ਦੇਹਲੀ ਬਣਾ ਦਾਂਗੇ ਬੈਠਣ ਨੂੰ।
ਉਹਦਾ ਹੋਰ ਕੋਈ
ਨਾਲੇ ਨੂੰ ਢੱਕਾਂਗੇ ਸੈਲਫਾਂ ਪਾ ਕੇ।
ਢੱਕ ਕੇ ਉੱਤੇ ਹੀ ਹੋ ਜੂ ਉਹਦੇ ਜਗ੍ਹਾ।
ਨਹੀਂ, ਹਾਂ, ਨਹੀਂ, ਨਹੀਂ, ਨਾਲਾ ਢੱਕਣਾ ਅਲੱਗ, ਉਹ ਤੋਂ ਅਲੱਗ ਦੇਹਲੀ। ਸੋਹਣੀ ਲੱਗੇ ਜਿਹੜੀ ਦੇਹਲੀ ਬੈਠਣ ਨੂੰ। ਜਿਹੜਾ ਉਰੇ ਇੱਕ ਕੰਮ ਰਹਿੰਦਾ ਤੇ ਹੁਣ ਕੱਢ ਦਾਂਗੇ ਆਪਾਂ ਉਹਦੀਆਂ ਕਸਰਾਂ।
ਵਾਹ ਓ ਤੇਰੇ ਬਿੱਟੂਆ, ਤੜਕੇ ਦਾ ਲੱਭੀ ਜਾਂਦਾ। ਹੈਲੋ, ਹਾਂ ਕਾਲੇ, ਕੀ ਹਾਲ ਨੇ? ਉਹ ਮੈਂ ਫੋਨ ਤਾਂ ਕੱਟਤਾ, ਮੇਰਾ ਨਾ ਲਾਈਵ ਕਰਿਆ ਹੋਇਆ ਸੀ ਮੋਬਾਈਲ ਤੇ, ਤਾਂ ਕਰਕੇ ਫੋਨ ਕੱਟਤਾ। ਹਾਂ ਮਹਾਰਾਜ, ਬਸ ਲੱਗ ਗਏ। ਬਸ ਆਉਣਾ ਮੈਂ ਇੱਧਰ ਨੂੰ ਤੁਰਿਆ ਹੀ ਆਉਣਾ, ਇੱਧਰ ਨੂੰ ਹੀ ਆਉਣਾ ਮੈਂ, ਕਾਲੇ ਨੂੰ ਨਾਲ ਲੈ ਕੇ ਆਉਣਾ। ਆਏ ਕਾਲੇ, 2 ਮਿੰਟ ਚੱਲ ਕੇ ਆਈਏ। ਆ ਕਾਲੇ ਨੂੰ ਲਿਆਉਣਾ ਮੈਂ ਨਾਲ, ਆ ਫੜਾ ਦਿਆ, ਚੱਲ ਕੇ 2 ਮਿੰਟ ਤੁਰਿਆ। ਆ ਜਾ ਬਿੱਟੂ ਉਰੇ ਆ। ਓਏ ਆ ਤਾਂ ਸਹੀ, ਮਿਲ ਗਈ ਜੇਸੀਬੀ, ਤੂੰ ਉਰੇ ਆ ਮੇਰੇ ਨਾਲ ਆ। ਆ ਜਾ ਕਾਲੇ, ਉਹ ਕੰਮ ਕਰਨਾ ਕੋਈ ਛੋਟਾ ਜਿਹਾ। ਹਾਂ, ਇਹਨਾਂ ਨੂੰ ਨਹੀਂ ਹਟਾਉਣਾ, ਇਹਨਾਂ ਨੂੰ ਕੰਮ ਕੱਢਣ ਦੇ। ਓਏ ਉਹਨੂੰ ਪੰਡਤ ਨੂੰ ਬਰੇਤੀ ਲੈਣ ਭੇਜ ਦੇ ਜੇ ਫ੍ਰੀ ਆ ਇਹ। ਬਰੇਤੀ ਲੈਣ ਭੇਜ ਦੇ ਜੇ। ਅੱਛਾ, ਫੇਰ ਠੀਕ ਆ, ਚਾੜ੍ਹ ਦੋ ਗਾਂਹ ਨੂੰ ਇੱਟਾਂ ਜਰਕਦੇ ਨੇ, ਅਸੀਂ ਆ ਗਏ 5 ਮਿੰਟਾਂ 'ਚ। ਆ ਜਾ ਬਿੱਟੂ। ਹਾਂ ਦੋਸਤੋ, ਹੁਣ ਤੁਹਾਡੇ ਧਿਆਨ ਦੇ ਵਿੱਚ ਲਿਆਈਏ ਗੱਲਬਾਤ। ਤੇ ਮਿੱਤਰ ਆ ਮੇਰਾ ਕਾਲਾ, ਤੇ ਉਧਰ ਜਿਹੜੀ ਪੁਲੀ ਉਹਦੇ ਪਹਿਲੇ ਦਿਨ ਬਣਾਈ ਸੀ, ਜਿੱਥੇ ਲਾਈਵ ਹੋਏ ਤੇ ਕਹਿੰਦੇ ਉੱਚੀ ਬਾਹਲੀ ਆ, ਮੈਂ ਤਾਂ ਆਪਦਿਆਂ ਨੇ ਵਧੀਆ ਕੰਮ ਕਰਿਆ ਸੀ। ਚਲੋ ਹੁਣ ਮੈਂ ਉਹਨਾਂ ਦੀ ਮੌਜ ਆ ਹਨਾ, ਨੀਵੀਂ ਲਾਉਣੀ ਆ ਭਾਈ, ਨੀਵੀਂ ਲਾ ਲਓ। ਉਹ ਤਾਰ ਰਗੜਤੀ ਓਏ, ਭੈਣ ਦਾ ਕਰੰਟ ਆ ਜੂ ਇਹ ਚ। ਪੁੱਤ, ਉਹਨਾਂ ਨੂੰ ਐਂ ਕਹਿ ਕੇ ਵੀ ਉਹ ਤਾਰ ਤੇ ਮਿੱਟੀ ਪਾ ਦਿਓ, ਐਂ ਕਹਿ ਕੇ ਉਹਨਾਂ ਨੂੰ ਕਿ ਤਾਰ ਤੇ ਮਿੱਟੀ ਪਾ ਦਿਓ, ਕਿ ਤਾਰਾਂ ਨੰਗੀਆਂ ਨਾ ਹੋ ਜਾਣ, ਐਂ ਕਿਹਾ ਉਹ। ਤੇ ਆ ਜਾ, ਆ ਚੱਲੀਏ ਬਿੱਟੂ। ਤੇ ਉਹ ਪੁਲੀ ਕਹਿੰਦੇ ਵੀ ਉਹ ਹੋ ਗਈ ਆਪਣੀ, ਕਹਿੰਦੇ ਉੱਚੀ ਜ਼ਿਆਦੇ ਹੈ, ਜਗ੍ਹਾ ਤਾਂ ਬਹੁਤ ਉੱਚੀ। ਤੇ ਤੁਸੀਂ ਦੇਖਿਓ ਜੀ, ਉੱਤਰ ਕੇ ਜਾਵਾਂਗੇ ਜਦੋਂ ਉਹਦੇ ਵਿੱਚ ਦੀ, ਹੈ ਨਾ, ਪਤਾ ਲੱਗੂ। ਪਰ ਫੇਰ ਵੀ ਕਿਤੇ ਨਾ ਕਿਤੇ ਨਾ ਉੱਥੇ ਇੱਕ ਭਰਾ ਦਾ ਘਰ ਨੀਵਾਂ ਸੀਗਾ, ਨੀਵਾਂ ਘਰ ਹੋਣ ਕਰਕੇ ਉਹਨੂੰ ਕਾਫੀ ਜ਼ਿਆਦਾ ਦਿੱਕਤ ਆ ਰਹੀ ਸੀ। ਆਪਾਂ ਨੇ ਦੇਖੋ ਕਿਸੇ ਦਾ ਨੁਕਸਾਨ ਨਹੀਂ ਕਰਨਾ, ਸਾਰਿਆਂ ਬੰਦਿਆਂ ਨੂੰ ਆਪਣੇ ਆਪ ਦੇ ਨਾਲ ਰੱਖਣਾ, ਸਾਰੇ ਮਿੱਤਰ ਪਿਆਰੇ ਨੇ, ਹਨਾ। ਜਿਹਦਾ ਕੋਈ ਘਰ ਨੀਵਾਂ ਹੈ, ਸਭ ਤੋਂ ਵੱਧ ਆਪਾਂ ਨੇ ਉਹਦਾ ਦੇਖਣਾ ਹੈ ਨਾ। ਤੇ ਉਹਦੀ ਗੱਲ ਮੰਨੀ ਤੇ ਪੁਲੀ ਨੀਵੀਂ ਲਾਉਣ ਲੱਗ ਗਏ। ਉਹਨਾਂ ਦੇ ਕੋਲੇ ਜਾ ਰਿਹਾ, ਉਹਨਾਂ ਨੇ ਬੜੇ ਪਿਆਰ ਨਾਲ ਸੱਦਿਆ, ਕਹਿੰਦੇ ਆਓ ਤੁਸੀਂ, ਆਪਾਂ ਪੁਲੀ ਨੀਵੀਂ ਲਾਓ। ਆ ਬਿੱਟੂ ਹੈ ਨਾ ਸਾਡਾ ਪਲੰਬਰ, ਜਿਹੜਾ ਕੱਲ੍ਹ ਪੱਟਦਾ ਸੀ ਟੋਏ, ਮਾਰਦਾ ਸੀ ਗੱਲਾਂ। ਹੁਣ ਇਹ 100% ਅੱਜ ਤਾਂ 100 ਚੋਂ 100 ਨੰਬਰ ਆਈ ਜਾਂਦੇ ਨੇ ਬਿੱਟੂ। ਅੱਜ ਤਾਂ ਬਾਬੇ ਦੀ ਕਿਰਪਾ ਦੇ ਨਾਲ ਪੰਜ ਲਾਈਕ ਹੋ ਗਏ ਯਾਰ, ਇਹ ਤਾਂ ਚੜ੍ਹਾਈ ਹੋ ਗਈ ਆਪਣੀ, ਹੈ ਨਾ। ਗੁੱਡ ਜੌਬ ਆ sarpanch ਸਾਹਿਬ ਆ, ਬਣੀ ਜਾਂਦੀ ਹੈ ਗੱਲ ਅੱਜ ਤਾਂ ਆਪਣੀ, ਹੈ। ਦੇਖ ਬਿੱਟੂ, ਤੇ 15 ਦੇ 15 ਦੋਸਤਾਂ ਨੂੰ ਬੇਨਤੀ ਹੈ। ਲੈ, ਲੈ, ਤੁਹਾਡੀ ਫੋਟੋ ਖਿੱਚਾਂਗੇ। ਲੈ, ਲੁਕੇ ਖੜੇ ਨੇ। ਹਾਂ, ਲੋਹੜੀ ਤਾਂ ਮਨਾ ਦਿਓ, ਐਂ ਜੇ ਤਾਂ ਕਰ ਦੋ, ਬੋਲ ਦੋ। ਚੱਕੀ ਜਾਂਦੇ ਨੇ ਫੱਟੇ। ਤੇ ਆਹ ਨਾ ਸਾਡੇ ਪਹਿਲੇ sarpanch ਸਾਹਿਬ ਨੇ ਇੱਟ ਪਾਈ ਆ ਬਹੁਤ ਸੋਹਣੀ। ਸਾਡਾ ਪਿੰਡ ਆ, ਇਹਦਾ ਖੂਟੂਏ ਕੱਢੇ ਪਏ ਨੇ ਬਹਾਦਰਪੁਰ ਦੇ ਅੰਦਰੋਂ। ਕਿ ਨਹੀਂ ਕਾਲੇ? ਮੈਂ ਸਾਡੇ ਪਿੰਡ ਦੇ ਤਾਂ ਖੂਟੂਏ ਕੱਢੇ ਪਏ ਨੇ, ਇਹੋ ਜਿਹੀ ਗੱਲ ਨਹੀਂ, ਕੱਚੀ ਗੱਲ ਨਹੀਂ ਹੈਗੀ। ਤੁਹਾਨੂੰ ਦਿਖਾਵਾਂਗੇ ਅਸੀਂ ਕਿੰਨੀ ਉਚਾਈ ਦੇ ਉੱਪਰ ਆਂਗੇ ਤੇ ਉਹ ਪੁਲੀ ਦੇ ਬਾਰੇ ਤੁਹਾਨੂੰ ਦਿਖਾਵਾਂਗੇ। ਪਰ ਸਾਡੇ ਕਿਸੇ ਦੋਸਤ ਦਾ ਘਰ ਨੀਵਾਂ ਰਹਿੰਦਾ ਸੀ, ਫਿਰ ਉਹ ਨੀਵੀਂ ਲਾਉਣੀ ਵੀ ਬਹੁਤ ਜ਼ਿਆਦਾ ਜ਼ਰੂਰੀ ਸੀ। ਪਰ ਆਹ ਤਾਰਾਂ ਦਾ ਮਾੜਾ ਹਾਲ ਆ ਬਾਈ, ਇਹ ਬਿਜਲੀ ਮਹਿਕਮੇ ਵਾਲਿਆਂ ਨੂੰ ਵੀ ਕਈ ਰਿਪੋਰਟਾਂ ਹੋਈਆਂ ਹੋਈਆਂ ਨੇ ਉਰੋਂ। ਆਹ ਦੇਖੋ ਲੈ, ਤਾਰਾਂ ਊਈਂ ਬਸ ਹੱਥਾਂ 'ਚ ਹੀ ਫਿਰੀ ਜਾਂਦੀਆਂ ਨੇ।
ਉੱਚੀ ਵੀਹੀ ਵੱਜਦੀ ਹੈ ਕੋਈ।
ਇਹ ਉੱਚੀ ਵੀਹੀ ਵੱਜਦੀ ਹੈ ਸਾਡੇ ਬਹਾਦਰਪੁਰ ਦੀ। ਲਾਈਕ ਐਂਡ ਸਬਸਕ੍ਰਾਈਬ ਹੈ ਇੱਕ, ਵੈਰੀ ਗੁੱਡ। ਇੱਕ ਬਾਈ ਨੇ ਸਬਸਕ੍ਰਾਈਬ ਕਰਿਆ ਹੈ, ਤੁਸੀਂ ਵੀ ਕਰ ਲਓ ਦੋਸਤੋ। ਆਹ ਦੇਖੋ ਪੁਰਾਣੇ ਰਸਤੇ, ਭੀੜੀਆਂ ਵੀਹੀਆਂ, ਇੱਥੋਂ ਉਤਰਾਂਗੇ ਹੁਣ ਅਸੀਂ ਥੱਲੇ ਨੂੰ। ਇਹ ਵੱਜਦਾ ਉੱਚੀ ਵੀਹੀ, ਪਰ ਇਹਦੇ ਮੁਕਾਬਲੇ ਹਿਸਾਬ ਲਾਇਓ ਕਿ ਉਹ ਪੁਲੀ ਉੱਚੀ ਹੈ ਕਿ ਨੀਵੀਂ ਹੈ। ਤੇ ਪਰ ਉਧਰ ਘਰ ਇੱਕ ਨੀਵਾਂ ਪੈਂਦਾ ਸੀ, ਫੇਰ ਦੱਸਦਾ ਉਹ ਕਰਨਾ ਪੈ ਗਿਆ। ਸਾਹਮਣੇ ਗੁਰਦੁਆਰਾ ਸਾਹਿਬ ਆ ਗਿਆ। ਦੇਖੋ ਇਹ ਰੋਡ ਉਤਰ ਰਹੇ ਆਂਗੇ ਪੂਰੀ। ਇਹ ਦੇਖੋ, ਦੇਖੋ ਪੂਰੀ ਰੋਡ ਇੰਨੀ ਉਤਰ ਗਏ ਉਰੇ, ਘੱਟੋ ਘੱਟ 10-15 ਫੁੱਟ। ਅੱਗੇ ਫੇਰ ਉਤਰਾਂਗੇ ਉਰੋਂ ਦੇ। ਸਾਰੇ ਬੰਦੇ ਲੱਗ ਗਏ, ਲੱਗ ਲਗਾ ਕੇ ਬੰਦੇ ਪੁਲੀ ਲਾਹੁਣ ਲੱਗੇ ਨੇ ਨੀਵੀਂ। ਸੇਵਾ ਕਰਦੇ ਨੇ ਬੰਦੇ, ਹਨਾ। ਆ ਜਾ ਬਿੱਟੂ, ਸੇਵਾ ਕਰੀਏ। ਲੱਗ ਲਗਾ ਕੇ ਕਹਿੰਦੇ ਚਾਲੂ ਕਰਨਾ ਰਸਤਾ। ਹੋਰ ਜੀ, ਚੜ੍ਹਾਈ ਆ ਕੰਮ ਦੀ, ਅੱਜ ਤਾਂ ਸਾਰੇ ਮਿੱਤਰ ਲੱਗੇ ਪਏ ਨੇ, ਹੈਂ। ਵੈਰੀ ਗੁੱਡ, ਸਤਿ ਸ੍ਰੀ ਅਕਾਲ। ਹੋਰ ਜੀ ਪ੍ਰਧਾਨ ਜੀ, ਠੀਕ ਠਾਕ ਹੋ ਜੀ? ਵਧੀਆ ਕਾਇਮ। ਆ ਜਾ ਬਿੱਟੂ, ਆ ਲੱਗ ਲਗਾ ਕੇ ਲਾ ਬਈ, ਨਾਲ ਲੱਗ ਕੇ। ਸਾਡੇ ਮੈਂਬਰ ਸਾਹਿਬ ਵੀ ਚਿੰਬੜੇ ਖੜੇ ਨੇ।
ਸਮਾਨ ਤਾਂ ਦਵਾ ਦੇ ਮੁੰਡੇ ਨੂੰ।
ਮੈਂਬਰ ਚਿੰਬੜੇ ਖੜੇ ਨੇ ਸਾਡੇ।
ਇਹਨਾਂ ਨੂੰ ਸਮਾਨ ਲੈਣਾ।
ਇਹਨਾਂ ਦੀ ਨਾ ਹੈਲਪ ਕਰਾ ਦੇ, 10 ਮਿੰਟ ਨਾਲ ਲੱਗ ਕੇ ਲਾ ਦੇ। ਪੁੰਨ ਦਾ ਕੰਮ ਆ, ਅੱਜ ਲੋਹੜੀ ਐ।
ਲੋਹੜੀ ਆ।
ਤੜਕੇ ਦੇ ਲੱਭੀ ਜਾਂਦੇ ਤੈਨੂੰ, ਤੜਕੇ ਦਾ ਲੁਕਿਆ ਬੈਠਾ ਪਤਾ ਨਹੀਂ ਕਿਤੇ। ਆਹ ਤਾਂ ਆਪਾਂ ਲਾਹੁਣ ਦੀ ਲੋੜ ਹੀ ਨਹੀਂ, ਤੇ ਲੈ ਜਾਂਦੀ ਥੱਲੇ।
ਕਿਹੜੀ? ਮਰਾ ਪਾਈ ਗਿਆ।
ਇਹ ਲਾਉਣੀ ਪੈਣੀ ਹੈ, ਫਿਰ ਸੁੱਕਣੀ ਨਹੀਂ ਹੈਗੀ ਇਹ।
ਇਹ ਸੁੱਕਣੀ ਨਹੀਂ, ਫਾਲਤੂ ਹੈ ਇਹ, ਫਾਲਤੂ ਨਾਲ ਤੇ ਇੱਟ ਖਰਾਬ ਹੋਏ ਪਈ ਵਿੱਚ।
ਨਹੀਂ, ਉਹ ਤਾਂ ਠੀਕ ਹੈ, ਮੈਂ ਮਗਰੋਂ ਲਾਹ ਲਾਂ ਦੇ ਇੱਟ, ਇਹਦੀ ਸਪੋਰਟ ਬਣੀ ਹੋਈ ਇੱਟ, ਉਹਦੀ ਤਾਕਤ ਬਣੀ ਹੋਈ ਦੇਖ।
ਹੋਰ ਇਹ ਟੁੱਟਣੀ ਹੁੰਦੀ ਕਈ ਵਾਰ ਉਹ।
ਆਇਆ ਨੀ ਦਿਹਾੜੀਆ ਕੋਈ ਨਾਲ ਮੁੰਡਾ ਲੇਬਰ ਵਾਲਾ?
ਉਹ ਹਲੇ ਅੱਧੇ ਘੰਟੇ ਨੂੰ ਵਿਹਲੇ ਹੋਣਗੇ, 15-20 ਮਿੰਟਾਂ ਨੂੰ ਲਾ ਲਓ, 5 ਵਜੇ ਛੁੱਟੀ ਕਰਨਗੇ।
ਫਿਰ ਤਾਂ ਕੀ ਆਉਣਗੇ ਉਹ?
ਚਲੋ ਆਪਦੇ ਜਿਹੜੇ ਪਿੰਡ ਦਾ ਬੰਦਾ ਉਹਨੂੰ ਤਾਂ ਲਿਆਂਦਾ ਹੀ ਜਾਂਦਾ ਹੈ, ਬਾਹਰਲੇ ਵਗ ਜਾਣਗੇ, ਪਿੰਡ ਦੇ ਬੰਦੇ ਨੂੰ ਲੈ ਆਵਾਂਗੇ।
ਕਿਆ ਤਿੰਨ ਚਾਰ ਜਣੇ ਨੇ ਆਪਣੇ ਪਿੰਡ ਦੇ ਵੀ, ਹਨਾ?
ਦੋ ਜਣੇ।
ਉਹ ਵੀ ਚੱਕ ਦਵਾ ਦੇ ਇੱਥੇ।
ਉਹ ਟਾਇਲਟਾਂ ਤਾਂ ਸਾਰੀਆਂ ਉਹਦੀਆਂ ਨੇ ਆਪਣੇ, ਤੁਹਾਡੇ ਉਹਦੀਆਂ।
ਮੇਰੇ ਹਾਕਮ ਚਾਚੇ ਦੀ।
ਹਾਕਮ ਦੀਆਂ ਨੇ ਟਾਇਲਟਾਂ ਤਾਂ ਸਾਰੀਆਂ, ਜਿਹੜੀਆਂ ਵੀ ਨੇ ਉਹਦੀਆਂ ਨੇ, ਉਹ ਉਹਨੂੰ ਦੇ ਦਿਓ।
ਆ ਲਾ ਕੇ ਫੜਾਈ ਚੱਲ, ਬੰਦੇ ਇੱਧਰ ਲੈ ਜਾਣਗੇ ਚੱਕ ਕੇ, ਉੱਥੇ ਧਰਨਗੇ। ਆ ਟਾਈਲਾਂ, ਟਾਈਲਾਂ ਦੇ ਉੱਥੇ।
ਜਾ, ਜਾ ਧਰ ਕੇ ਆਉਂਦੇ ਨੇ ਟਾਈਲਾਂ। ਹਾਕਮ ਨੇ ਉੱਥੇ ਜਿਹੜੇ ਪਈਆਂ।
ਮਣੇ ਬਰੇਤਾ।
ਓਏ ਤੂੰ ਆ ਇਹਨਾਂ ਨਾਲ 10 ਮਿੰਟ ਸੇਵਾ ਕਰਾ ਜਾ, ਉੱਥੋਂ ਤੁਰ ਕੇ ਆਇਆ ਤੂੰ। ਕੋਈ ਨਹੀਂ, ਜਵਾਕਾਂ ਨੂੰ ਖੜਾ ਲਾਂਗੇ ਆਪਾਂ।
ਸਮਾਨ ਤਾਂ ਲੈ ਲੈ ਠੇਕੇਦਾਰ।
ਕਿੰਨਾ ਤੋਂ? ਠੇਕੇਦਾਰ ਨੂੰ ਰੋਕ ਦਾਂਗੇ, 10 ਮਿੰਟ ਠੇਕੇਦਾਰ ਨੂੰ ਰੋਕ ਦਾਂਗੇ। ਹੋਰ?
ਚੱਠਾ ਹੈਗਾ, ਚੱਠਾ ਇੱਧਰ ਆਓ।
ਇੱਥੇ ਲਿਆ ਕੇ ਨਾਲ 10 ਮਿੰਟ ਲਵਾ।
ਠੇਕੇ ਐਂ ਕਰਦੇ ਆਪਾਂ, ਠੇਕੇਦਾਰ ਨੂੰ ਰੋਕ ਦਾਂਗੇ ਆ ਤੇ ਆਹਨੇ 10 ਮਿੰਟ ਲੱਗਣਗੇ, ਬੰਦੇ ਆਪ ਲੱਗੇ ਖੜੇ ਨੇ। ਇੱਟਾਂ ਕੱਢਣ ਨੂੰ ਕੀ ਲੱਗਦਾ? ਇਹ ਤਾਂ ਪੋਲੀਆਂ ਨੇ, ਉਹਦੀ ਨਿਕਲ ਜਾਣਗੀਆਂ, ਪੁਲੀ ਚਾਲੂ ਹੋ ਜੂ। ਲੈ ਕੇ ਸੱਬਲ ਲਾ ਕੇ ਪੰਜ ਚਾਰ ਇੱਟਾਂ ਕਢਵਾ ਦੇ ਕੇ ਚਾਲੂ ਕਰਵਾ ਕੰਮ। ਹੋਰ ਸਾਈਡ ਤੇ ਲਾ ਦੇ ਉੱਥੇ ਸਾਈਡ ਤੇ, ਹਿੰਮਤ ਵਾਰੀ ਦੀ ਹੁੰਦੀ ਆ। ਇਹ ਤਾਂ ਪੁੰਨ ਦਾ ਕੰਮ ਹੈ।
ਆਓ, ਹੱਥ ਨਾ ਲਾਇਓ ਤੁਸੀਂ।
ਹੱਥ ਬਾਈ ਤਕਲੀਫ ਬਹੁਤ ਆ, ਲੱਤ ਸਾਰੀ ਦਰਦ ਕਰਦੇ, ਮੈਂ ਤਾਂ ਮਹੀਨਾ ਹੋ ਗਿਆ ਘੱਟੋ ਘੱਟ।
ਅੱਛਾ।
ਆ ਤੁਰਨ ਦੀ ਵਾਲੀ ਦਿੱਕਤ ਦੇਣ ਲੱਗ ਗਈ।
ਲੋਹੜੀ ਤੋਂ ਮੁੜੇ ਤੁਸੀਂ?
ਹੈਂ? ਮੈਂ ਤਾਂ ਗਈ ਨਹੀਂ ਲੋਹੜੀ ਤੇ ਬਾਈ, ਉਹੀ ਗਏ ਹੋਏ ਨੇਗੇ।
ਲੋਹੜੀ ਤੋਂ ਮੁੜੇ?
ਹੁਣ ਦੇਖ ਲੈ।
ਬਿੱਟੂ ਕਿੱਧਰ ਗਿਆ? ਬਿੱਟੂ ਓਏ।
ਆ ਇੱਕ ਤਾਂ ਨਾਲ ਟਿੱਪੇ ਜਾਊ, ਇੱਕ ਲੈ ਜੂ ਥੱਲੇ ਨੂੰ।
ਇੱਕ ਲੈ ਜੂ, ਇੱਕ ਤਾਂ ਲੈ ਜੂ।
ਲੈ ਜੂ ਤਾਂ।
ਉਹ ਤਾਂ ਪਹਿਲੇ ਇੱਕ ਫੁੱਦੂ ਰਿਹਾ, ਪਹਿਲੇ ਇੱਕ ਵੱਧ ਲਾ ਗਿਆ, ਲੋੜ ਨਹੀਂ ਲਾਉਣ ਦੀ।
ਉਹਨੇ ਹੋਰ ਹਿਸਾਬ ਨਾਲ ਲਾਤੀ, ਉਹਨੇ ਇਹ ਹਿਸਾਬ ਨਾਲ ਨਹੀਂ ਲਾਈ, ਉਹਨੇ ਇਹ ਲਾਤੀ, ਇਹਦੀ ਮਿਆਦ ਬਣਾਤੀ ਤੇ ਉਹਨੇ 25-30 ਸਾਲਾਂ ਦੀ। ਉਹ ਬਾਅਦ ਚ ਪਤਾ ਲੱਗਿਆ ਵੀ ਇਹਦਾ ਘਰ ਨੀਵਾਂ ਮੱਪੀ ਦਾ। ਜੇ ਤਾਂ ਪਹਿਲਾਂ ਹੀ ਆ ਕੇ ਕਹਿ ਦਿੰਦਾ ਫਿਰ ਤਾਂ ਲੋੜ ਹੀ ਨਹੀਂ ਸੀ ਲਾਉਣ ਦੀ।
ਮੈਂ ਹੈ ਨਹੀਂ ਸੀ
ਇਹ ਕਹਿੰਦਾ ਮੈਂ ਹੈ ਨਹੀਂ ਸੀਗਾ।
ਹਾਂ,
ਇਹ ਕਹਿੰਦਾ
ਮੈਂ ਦੱਸਿਆ ਸੀ।
ਪਰ ਉਹਨੇ ਇਹਦੀ 25 ਸਾਲ ਦੀ, ਜਿਹੜੀ ਕੋਈ ਵੀ ਚੀਜ਼ ਪੰਚਾਇਤੀ ਬਣ ਜੇ, ਤੁਹਾਨੂੰ ਪਤਾ ਹੀ ਹੈ ਨਾ, ਇਹਦੀ 25 ਸਾਲ ਦੀ ਮਿਆਦ ਬਣਾਉਂਦੇ ਨੇ ਉਹ।
ਮੈਂ ਹੈ ਨਹੀਂ।
ਬਾਕੀ ਐਂ ਨਹੀਂ, ਜੇ ਤਾਂ ਸੜਕ ਹੁੰਦੀ ਤਾਂ ਫਿਰ ਉੱਚੀ ਹੁਣ ਇਹਨੂੰ ਕਿਹੜਾ ਉੱਚੀ ਕਰਨਾ ਸੀ ਤੂੰ।
ਇਹ ਤਾਂ ਤੂੰ ਦੇਖੀ ਇਹਨੂੰ ਬਣੀ ਨੂੰ 10 5-7 ਸਾਲ ਹੋ ਗਏ, 10 ਸਾਲਾਂ ਨੂੰ ਦੇਖੀ ਪੱਟ ਕੇ ਉੱਚੀ ਕਰਨਗੇ, ਤੂੰ ਦੇਖ ਲਈ।
ਇਹ ਤਾਂ ਉੱਚੀ ਹੋ ਗਈ।
ਗਾਰੰਟੀ ਹੈ 100%।
ਇਹ ਤਾਂ ਉੱਚੀ ਤਾਂ ਹੋ ਗਈ।
100% ਉੱਚੀ ਹੋਊਗੀ ਇਹ।
ਇਹ ਉਹਦੇ ਜਿੰਨੀ ਉੱਚੀ ਹੋਈ ਉਹ ਜਿਹੜਾ
ਹਾਂ, ਉਹਦੇ ਬਰਾਬਰ ਜਾਊ ਕਦੇ, ਦੇਖ ਲਈ ਤੂੰ।
ਜਦੋਂ ਘਰ ਉੱਚੇ ਹੋ ਗਏ ਨਾ
ਇਹ ਕਹਿੰਦੇ ਹੁਣ
ਉਦੋਂ ਪਹਿਲਾਂ ਹੁਣ ਤੂੰ ਹਿਸਾਬ
ਸਾਈਡਾਂ ਤੋਂ ਨਾ ਕੱਢਿਓ ਕਾਲੇ।
ਹੋਰ ਕਿੱਥੇ ਨੇ?
ਹਾਂ ਹਾਂ, ਇੱਕ ਛੱਡਾਂਗੇ।
ਆਏ ਛੱਡ ਕੇ ਬਾਈ ਵਿਚਾਲੋਂ ਛੱਡ ਲਊ, ਇੱਟਾਂ ਕੱਢ ਲਓ ਇੱਕ ਇੱਕ ਦੋ ਦੋ।
ਹਾਂ ਹਾਂ, ਆਹ ਇੱਕ ਛੱਡਾਂਗੇ।
ਦੋ ਦੋ ਇੱਟਾਂ ਛੱਡਦਾ ਕਾਲੇ ਦੀ ਸਾਈਡ ਤੇ।
ਇਹਨੇ ਹਥੌੜਾ ਨਹੀਂ ਹੈਗਾ, ਹਥੌੜਾ, ਹਥੌੜੇ ਤੋਂ ਬਿਨਾਂ ਨਿਕਲਦੇ ਆ ਇਹ। ਇਹਦਾ ਹਥੌੜੇ ਮਾਰ ਮਾਰ ਆ ਭੰਨਣੀਆਂ ਪੈਣਗੀਆਂ ਇੱਕ ਇੱਕ ਇੱਟਾਂ।
ਲੱਗ ਜਾ ਓਏ ਨਾਲ ਮੁੰਡਿਆ, ਲੱਗ ਜਾ, ਕਰਾ ਦੇ ਕੰਮ।
ਹਥੌੜਾ ਹੈ ਕਾਲੇ?
ਹਾਂ ਹਾਂ, ਥੋੜੇ ਕੱਟੇ ਹੋਣੇ ਆ।
ਲਿਆ, ਹਥੌੜੇ ਨਾਲ ਨਿਕਲੂ ਬਾਈ।
ਆਹ ਦੋ ਕੁ ਤਾਂ ਕੱਢ ਲੈ, ਇੱਥੋਂ ਛੱਡ ਦਾਂਗੇ ਹਨਾ, ਆਹ ਛੱਡ ਦਾਂਗੇ ਦੋ, ਆਹ ਕੱਢ ਲੈ।
ਹਾਂ ਹਾਂ।
ਆਹ
ਦੋ ਤਿੰਨ ਇੱਟਾਂ ਛੱਡ ਲਈ ਬਾਈ, ਵਜਨ ਆਊ ਨਾ ਉਹ ਤੇ।
ਉਰੇ ਤੱਕ ਆ ਇੱਟਾਂ ਛੱਡਦਾ।
ਇਹ ਛੱਡ ਦੇ ਇੱਥੋਂ ਕੱਢ, ਮੈਂ ਕਹਿੰਦੀ ਵੀ ਆਹ
ਦੇਖ ਲੈ ਜਿੱਥੋਂ ਕੱਢਣ ਕੱਢ ਲਾ।
ਮੈਂ ਜਿਹੜੇ ਕਲਰ ਲਾ ਲਿਆ, ਮਿਸਤਰੀ ਹੁੰਦਾ ਤਾਂ ਉਹ ਕਰਵਾ ਲੈਂਦਾ ਕਹਿ ਕੇ।
ਮਿਸਤਰੀ ਨੇ ਵੀਰੇ ਕੁਝ ਨਹੀਂ ਕਰਵਾਉਣਾ, ਅਸੀਂ ਨੇ ਪਹਿਲਾਂ ਉੱਥੇ ਪੁਲੀ ਲਾਈ ਹੈ। ਮਿਸਤਰੀ ਤਾਂ ਇਹ ਕਹਿੰਦਾ ਵੀ ਸਾਡੀ ਕੋਈ ਗਾਰੰਟੀ ਨਹੀਂ ਚੀਜ਼ ਦੀ।
ਗਾਰੰਟੀ ਨਹੀਂ ਕਹਿੰਦਾ।
ਆਪਾਂ ਹੋਰ ਤਾਂ ਅਸੀਂ ਨੇ ਕਿਵੇਂ ਲਾਈ ਤੀ, ਤਿੰਨ ਇੱਟਾਂ ਉਰੇ ਛੱਡ ਲਈਆਂ ਤੀਆਂ, ਤਿੰਨ ਬਚਾ ਆਏ ਛੱਡ ਲਈਆਂ, ਤਿੰਨ ਤਿੰਨ ਛੱਡ ਕੇ ਸੁਖਦਰਸ਼ਨ ਲੱਗ ਗਿਆ। ਅਸੀਂ ਨੇ ਲੈ ਲੈ ਹਥੌੜੀਆਂ ਨਾ ਇੱਟਾਂ ਕੱਢਤੀਆਂ।
ਇੱਟਾਂ ਕੱਢ ਕੇ ਹੌਲੀ ਹੌਲੀ ਨਹੀਂ ਆ ਗਈ।
ਇੱਟਾਂ ਜਦੋਂ ਕੱਢਦੇ ਨੇ ਸਿਰੇ ਵਾਲੀਆਂ ਨੇ, ਜਿਉਂ ਜਿਉਂ ਭੰਨੀ ਗਏ ਉਹ ਥੱਲੇ ਜਾਏਗੀ ਪੁਲੀ, ਆਟੋਮੈਟਿਕ ਥੱਲੇ ਜਾਏਗੀ।
ਹਾਂ, ਥੱਲੇ ਜਾਈ ਜਾਊ, ਜਾਈ ਜਾਊਗੀ, ਉਹ ਤਾਂ ਜਾਊ, ਐਟੋ ਜਾਊਗੀ, ਜਾਊਗੀ, ਜਾਊਗੀ।
ਸੁਖਦਰਸ਼ਨ ਦੇ ਬਾਰੇ ਤੇ ਉਹ ਕਿੰਨੀ ਹੋਤੀ, ਸਾਰੀ ਸਾਰੀ ਕੱਢਤੀ ਉਹ।
ਬਹੁਤ ਸੀ।
ਇਹਦਾ ਹੋਰ ਤੀ ਊਈਂ ਤਾਂ ਇਹ ਠੀਕ ਬਣੀ ਤੀ,
ਆਹ ਕੱਢ ਲੈ ਇੱਥੋਂ।
ਉਹ ਥੋੜੇ ਤੋਂ ਬਿਨਾਂ ਨਿਕਲ।
ਪਰ ਇੱਥੇ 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 ਤੱਕ ਇਹਦੇ ਬਾਜਰੀ ਪੈਂਦੀ ਸੀ।
ਉਦਣ ਹੀ।
ਉਹਨੂੰ ਆਪਣਾ ਤੇਰਾ ਗੁਰੂ ਭਲਾ ਕਰੇ, ਉੱਥੇ ਕਿਸੇ ਦੇਵਗਾਨੀ ਦਾ ਨੰਬਰ ਹੈ, ਉਹਨੂੰ ਪੰਡਤ ਨੂੰ ਬੁਲਾ ਲਿਆ ਉੱਥੋਂ, ਉਹ ਲੱਗ ਜੂ ਇਹਨਾਂ ਦੇ ਨਾਲ। ਪੰਡਤ ਨਹੀਂ, ਪੰਡਤ ਭੀਮੇ ਦਾ ਮੁੰਡਾ।
ਅੱਛਾ, ਭੀਮ ਵਾਲਾ।
ਹਾਂ, ਉਹ ਵਿਹਲਾ ਹੋਊਗਾ।
ਮੈਂ ਤੇਰੀ ਗੱਲ ਕਰੇ ਉਧਰ ਫੜੀ।
ਮੈਂ ਗੱਲ ਨਹੀਂ, ਮੈਂ ਤੂੰ ਉਹਨੂੰ ਭੇਜ ਹੀ ਨਹੀਂ, ਉਰੇ ਭੇਜ ਕੇ ਉੱਥੇ ਉਡੀਕਦਾ ਤੈਨੂੰ ਕਹਿ। ਭੇਜੀ ਹਿੰਮਤ ਨਾ ਕਾਲੇ, ਚੰਗਾ
ਟੁੱਟ ਜੂਗੀ ਤਾਂ ਨਹੀਂ, ਗਿੱਲੀ ਆ।
ਹੈ।
ਜੇ ਭੰਨ ਪਾ ਦਾ ਵਿਚਾਲੇ ਜੇ ਫਿਰ ਚੱਕਣੀ ਸੌਖੀ ਨਹੀਂ।
ਕਿਵੇਂ?
ਇਹ ਆਹ ਚੀਜ਼ ਤਾਂ ਸੋਚੀ ਨਹੀਂ ਤੀ ਵੀ ਏਦਾਂ ਕਰਨੀ ਪਊ। ਇਹ ਜੇ ਤਾਂ ਸੋਚਿਆ ਫੇਰ ਹੈ। ਉਹ ਇੱਧਰ ਵੀ ਪਤਾ ਕਿਉਂ ਨਹੀਂ ਪੱਥੀ? ਉਹ ਕਹਿੰਦਾ ਮੰਨ ਲਓ ਜਦੋਂ ਕੋਈ ਟਰਾਲੀ ਕੋਈ ਭਾਰੀ ਚੀਜ਼ ਲੰਘਦੀ ਹੈ ਨਾ, ਉਹ ਧੱਕ ਮਾਰ ਦਿੰਦੀ ਉਹਨੂੰ। ਟਰੈਕਟਰ ਸਲਿੱਪ ਮਾਰਦੇ ਤਾਂ ਧੱਕ ਮਾਰ ਦੂ।
ਹੈ ਵੀ।
ਹਾਂਜੀ।
ਕਿਸੇ ਦੇ ਉਹ ਨਹੀਂ ਪਈ ਮਿੱਟੀ ਟਰਾਲੀ ਕੋਈ?
ਕਿਵੇਂ?
ਕੋਈ ਮਿੱਟੀ ਟਰਾਲੀ ਕਿਸੇ ਕਾਲੇ ਭਰੀ ਪਈ ਹੋਵੇ।
ਕਾਹਦੇ?
ਇਹ ਇੱਧਰ ਮਿੱਟੀ ਪਾਉਂਦੇ, ਇੱਧਰ ਪਾ ਦਿੰਦੇ ਆ। ਇੰਨਾ ਅੱਧਾ ਰਸਤਾ ਚੱਲਦਾ ਕਰ, ਖੜੀ ਰਹਿਣ ਤਾਂ ਹਜੇ ਸੁੱਕ ਗਈ ਜਮਾ। ਅੱਧਾ ਰਸਤਾ ਚੱਲਦਾ ਕਰਦੇ ਬਸ, ਅੱਧਾ ਰਸਤਾ ਚਾਲੂ ਕਰ ਲੈਂਦੇ ਆ, ਇਹਨੂੰ ਖੜੀ ਰਹਿਣ ਦੇ।
ਇੱਟਾਂ ਲਾ ਕੇ ਜੀ ਇੱਧਰ।
ਇੱਟਾਂ ਲਾ ਕੇ, ਇੱਟਾਂ ਲਾ ਕੇ।
ਮਿੱਟੀ ਪਾ ਦਿੰਦੇ ਆ।
ਓਏ ਇਹ ਕਹਿੰਦੇ ਨਾ ਇਹਦਾ ਕਰਨੀ ਮੈਂ ਮੱਪੀ ਦਾ, ਇਹ ਕਹਿੰਦਾ ਵੀ ਥੱਲੇ ਲਾਉਣੀ ਆ ਵੀ ਕੇਰਾਂ ਚਾਲੂ ਕਰ।
ਸੁੱਕ ਜੂਗੀ ਥੱਲੇ, ਹੁਣ ਤਾਂ ਤੁਹਾਡੇ ਪੱਲੇ ਕੁਝ ਨਹੀਂ ਬਣਦਾ।
ਹੁਣ ਤਾਂ ਪੱਲੇ ਨਹੀਂ ਪੈਣਾ ਕੁਛ।
ਬਈ ਇਹ।
ਮੈਂ ਤਾਂ ਆਪ ਕਹਿੰਦਾ ਵੀ ਉਹਨੇ ਗਿੱਲੀ ਦੀਂਦੀ ਹੈ ਤਾਂ ਆਪਾਂ ਨੂੰ ਪਤਾ ਹੀ ਹੈ ਵੀ ਗਿੱਲੀ ਹੈ।
ਇੱਥੇ ਤੱਕ ਨਾ, ਉਰੇ ਤੱਕ ਇੰਨਾ ਕਵਰ ਕਰਨਾ ਪਊ ਆਪਾਂ ਨੂੰ, ਗੱਡੀਆਂ ਗੱਡੀਆਂ ਲੰਘਦੀਆਂ।
ਇੱਟਾਂ ਦੇ ਟੋਟੇ ਜਿਹੇ ਲਾ ਦੇ ਕਾਲਾ ਦੇ ਉੱਤੇ, ਰੇਤਾ ਪੈ ਜਾਊਗਾ।
ਸਭ ਤੋਂ ਵਧੀਆ ਤਰੀਕਾ।
ਮਿੱਟੀ ਸਾਰਿਆਂ ਨਾਲੋਂ ਵਧੀਆ ਹੈ।
ਮਿੱਟੀ ਲਾ ਦਿਓ, ਮਿੱਟੀ ਮਾਰਾ ਕਈਆਂ ਨਾਲ ਕੱਢ ਕੇ ਉਹਦੇ ਬਾਅਦ ਨੀਵੀਂ ਕਰ ਦਿਓ।
ਉਹਦੇ ਬਾਅਦ ਨੀਵੀਂ ਹੋ ਜੂਗੀ।
ਆਹ ਦੇਖੋ,
ਹਫ਼ਤੇ ਨੂੰ ਕਰ ਲਿਓ, ਬਾਹਲੀ ਦੂਰ ਦਾ ਲੰਬਾ ਪ੍ਰੋਸੈਸ ਆ।
ਕਿਤੇ ਇਹ ਨਾ ਹੋ ਜਾਏ ਕਿਤੇ ਉਮੀ ਉਮੀ ਚੱਲੀ ਜਾਵੇ ਫਿਰ, ਹਨਾ? ਹਾਂ, ਉਹ ਖੜਾ ਰਹੂਗਾ।
ਆਹ ਖੜੀ ਰਹੂਗਾ, ਉੱਧਰ ਕਿਵੇਂ ਚੱਲੀ ਜਾਊਗਾ?
ਐਂ ਦੇਖ ਲਓ।
ਕਰਾਉਂਗੀ।
ਉਹਦਾ ਦਿੱਕਤ ਆਊਗੀ।
ਇਹ ਤੁਸੀਂ 2, 5, 7 ਦਿਨਾਂ ਨੂੰ ਫਿਰ ਕਰਾ ਦੋਗੇ। ਇੰਨਾ ਕੁ ਰਸਤਾ 5, 10, 8, 8 ਫੁੱਟ ਚੱਲਣ ਲਾ
ਉਹ ਤਾਂ ਆਪਣੇ ਦੇ ਆਪਦੀ ਘਰ ਨੇ ਵੀਰੇ, ਕਿਹੜਾ ਆਪਾਂ ਬਾਹਲੇ ਘਰ ਨੇ ਆ, ਪੰਜ ਚਾਰ ਘਰ ਹੈਗੇ।
ਹੂੰ, ਦੇਖ ਲਓ ਜਿਵੇਂ ਤੁਹਾਨੂੰ ਠੀਕ ਲੱਗਦਾ।
ਇਹ ਟੁੱਟ ਜੂਗੀ, ਨੁਕਸਾਨ ਹੋ ਜੂਗਾ।
ਗਿੱਲੀ ਹੈਗੀ ਤਾਂ ਗਿੱਲੀ ਹੈ ਇਹ।
ਹੈਗੀ ਆ ਕਿਸੇ ਟਰਾਲੀ ਪਰ ਮਿੱਟੀ ਦੀ?
ਫਿਰ ਉਹ ਕੌਣ
ਹੈ ਕਾਲੇ? ਹਾਂਜੀ, ਟਰਾਲੀ।
ਮਿੱਟੀ ਤਾਂ ਹੁਣ ਹੈ।
ਪੰਮਾ ਬੱਦੀ ਵਾਲੇ ਨੂੰ ਕਹਿ ਕੇ ਮੰਗਾ ਲੈਂਦੇ ਆ ਜੀ।
ਇੱਕ ਟਰਾਲੀ ਮੰਗਾ ਲਾ ਜੇ ਤਾਂ ਹੈਗੀ।
ਮੰਗਾ ਲੈਂਦੇ ਆ।
ਹੈਗੀ ਵੀ ਇੱਕ ਗਿੱਲੀ ਵੀ ਆ ਇਹ ਤੇ ਇੱਕ ਦਿਨ ਵੀ ਥੋੜੇ ਹੋਏ ਨੇ। ਹਾਂ, ਪੜਾਕੂ।
ਨਹੀਂ, ਉੱਤੋਂ ਹੀ ਲੰਘਦੀ ਨਾ ਕੁਛ ਨੀ, ਗੱਡੀਆਂ ਨੂੰ ਕੁਛ ਨਹੀਂ ਕਹਿੰਦੀ ਇਹ, ਗੱਡੀਆਂ ਲੰਘੀ ਜਾਣਗੇ ਉੱਤੋਂ ਦੀ। ਜੇ ਤਾਂ ਹੈਗੀ ਤਾਂ ਮੰਗਾ ਲੈ, ਫਿਰ ਤਾਂ ਹੁਣ ਪੱਧਰ ਕਰ ਦੇਣਗੇ ਇੱਕ ਟਰਾਲੀ, ਹਨਾ ਜਦੀ।
ਟਰਾਲੀ ਵੀ ਨਹੀਂ ਪੈਂਦੀ, ਇਹ ਤਾਂ ਪਊ ਤਾਂ ਥੋੜੀ ਇੱਧਰ ਹੀ ਲੰਘਾਉਣੀ ਆ ਕੱਲੀ। ਫਿਰ ਤਾਂ ਆਹੀ ਸਮਾਨ ਪਵਾ ਲਓ ਕਾਲੇ, ਜਿਹੜਾ ਉਹ ਮਾਲ ਪਿਆ ਬਾਈ ਉਹਦੇ ਬਰੀਕ ਕਤਰ ਵਿਦਾ, ਉਹ ਇੱਧਰ ਲਵੇ ਲਾ ਲਓ, ਕੱਲੀ ਗੱਡੀ ਲੰਘਦੀ ਕਰ ਲਿਓ।
ਜਦੋਂ ਕਹੀਆਂ ਨਾਲ ਖਿੱਚਾਂਗੇ, ਉਹ ਔਖਾ ਕਰੂ ਫਿਰ ਉਹ ਸਮਾਨ।
ਔਖਾ ਕਰੂਗਾ।
ਉਹੀ ਮੰਗਾ ਲਓ, ਮਿੱਟੀ ਮੰਗਵਾ ਲਓ।
ਮੰਗਾ ਲਓ
ਇੱਕ ਟਰਾਲੀ ਕਿੰਨੇ ਕੁ ਦੀ ਆਊ ਯਾਰ? 5-7 ਹਜ਼ਾਰ ਰੁਪਏ।
700 ਦੀ ਹੁੰਦੀ ਆ, 800 ਦੀ।
ਹੂੰ, ਬਾਨਾ।
ਕੀ ਉਹਨੂੰ ਦੇ ਦਾਂਗੇ 5-700 ਰੁਪਏ।
ਉਹ ਨਾ ਵਿੱਚ ਉਹਦਾ ਕੋਈ ਕਹੀਆਂ ਨਾਲ ਔਖਾ ਕਰੂ ਮਗਰ।
ਇਹ ਟੁੱਟ ਨਾ ਜਾਵੇ, ਮੈਂ ਕਿਹਾ ਨੁਕਸਾਨ ਨਾ ਹੋ ਜਾਏ ਯਾਰ। ਹੈਂ?
ਗਿੱਲੀ ਹੈ, ਗਿੱਲੀ ਹੈ ਹਲੇ।
ਹੈਂ? ਕਿਹੜੀ? ਇੰਨੀ ਕੁ ਨਾਲ ਨਹੀਂ ਸਰਦਾ, ਇੰਨੀ ਕੁ ਨਾਲ ਥੋੜੀ ਸਰੂਗਾ। ਮਿੱਟੀ ਤਾਂ ਖਾਸੀ ਪਊਗੀ ਇੱਥੇ।
ਗਿੱਲੀ ਹੈ ਹਲੇ ਇਹ।
ਘੱਟੋ ਘੱਟ ਇੱਥੇ ਤੱਕ ਤਾਂ ਪਊਗੀ ਨਾ ਫਿਰ।
ਹਾਂ, ਗੱਡੀ ਲੰਘਣ ਦੇ ਲਈ ਰੈਂਪ ਤਾਂ ਬਣੂ।
ਆਪਾਂ ਨਾ ਆ ਇੰਨਾ ਥਾਂ ਛੱਡ ਦੋ। ਹਾਂ ਹਾਂ, ਇੰਨਾ ਥਾਂ ਛੱਡ ਦੋ। ਆ ਹੁਣ ਦਿਨ ਭਖਣ ਲੱਗ ਜਾਣਗੇ, ਜੋ ਦਿਨ ਭਖਣ ਲੱਗ ਗਏ, ਉਦੋਂ ਬਾਅਦ ਇਹਨੂੰ ਉਹ ਕਰ ਦਾਂਗੇ, ਹਨਾ?
ਮਿੱਟੀ ਤਾਂ ਇੱਥੇ ਤੱਕ ਪਾਓ। ਆਹ ਕੂਣਾ ਫਿਰ ਫੁੱਟ ਜੂ ਉਹ ਕੂਣਾ।
ਹਾਂ, ਇਹੀ ਕਰਾਂਗੇ।
ਕੂਣਾ ਨਹੀਂ ਫੁੱਟਦੇ, ਕੂਣੇ ਨਹੀਂ ਫੁੱਟਣ ਦੇ, ਕੂਣੇ ਨਹੀਂ ਫੁੱਟਣ ਦੇ, ਇੱਧਰ ਨੂੰ 5 ਤੋਂ 7 ਫੁੱਟ ਪੈ ਗਈ।
ਉਹਨੂੰ ਕਹਾਂ ਜੇ ਖੱਡੇ ਦੀ ਦਿੱਕਤ ਆਊਗੀ, ਸਾਡੇ ਚੱਲਦਾ ਉੱਥੋਂ ਭਰ ਲਿਆਊਗਾ। ਰੀਜੀ ਭਰਵਾ ਦਾਂਗੇ ਨਿੰਦਰ ਦੇ ਉੱਥੋਂ, ਮੈਂ ਫੋਨ ਕਰ ਦੂੰ ਨਿੰਦਰ ਨੂੰ।
ਫੋਨ ਲਾ ਦੇ ਕਿ ਵੀ ਭਰਨ ਦੀ ਦਿੱਕਤ, ਆਪਣੇ ਖੱਡਾ ਆਪਣੇ ਲੱਗਿਆ ਹੋਇਆ, ਆਪਣੇ ਖੱਡਾ ਲੱਗਿਆ ਹੋਇਆ, ਉੱਥੋਂ ਮੈਂ ਭਰਵਾ ਦੂੰਗਾ ਨੰਬਰ ਤੋਂ।
ਕੌਣ ਜਾਊ ਭਰਨ ਫਿਰ ਹੁਣ?
ਪੰਬਾ ਬੱਤੀ ਤੋਂ ਆਊਗੀ ਬੰਦਾ, ਜੇ ਉਹਨੇ ਕਿਹਾ ਵੀ।
ਉਹ ਇਹਨੂੰ ਭਰੀ ਪਈ ਹੋਵੇ ਉਹਦੇ ਕੋਲੇ।
ਇਹ ਵੀ ਗੱਲ
ਭਰੀਆਂ ਭਰੀਆਂ ਰੱਖਦਾ ਉਹ ਵੇਚਣੇ ਟਰਾਲੀ ਯਾਰ।
ਹੂੰ।
ਨਹੀਂ ਜਿੱਦਾਂ ਤੋੜਦੀ ਏ।
ਦੇਖਿਓ।
ਚਾਬੀ ਵੀ ਉਹਨਾਂ ਦੇ ਘਰੇ ਹੋਊ, ਸਿੱਖਾਂ ਦੇ ਘਰੇ, ਸਿੱਖਾਂ ਦੇ ਘਰੇ।
ਜੇ ਟੁੱਟ ਨਾ ਜਾਵੇ, ਨੁਕਸਾਨ ਹੋ ਜਾਊਗਾ।
100%।